ਪਹਿਲਾਂ ਪਾਣੀ ਪੀਣਾ ਕਹਿੰਦੀ, ਫੇਰ ਖਰਚਾ ਕਰਾਉਣਾ ਹੈ।
ਮਾੜੀ ਜੀ ਪਹਿਲਾਂ ਆਪ ਤਕੜੀ ਹੋ ਲਵਾਂ।
ਪਹਿਲਾਂ ਠੰਡਾ ਠੰਡਾ ਪਾਣੀ, ਫਿਰ
ਤੁਹਾਨੂੰ ਵੀ ਪਤਾ ਥੋੜਾ ਰਹਿਣ ਦੇ,
ਗਰਮ। ਪਹਿਲਾਂ ਕਹਿੰਦੀ ਪਹਿਲਾਂ
ਅਸੀਂ ਦੋਹੇ ਤਕੜੀਆਂ ਨਹੀਂ ਹੋਣਾ।
ਠੰਡੀ ਪੀ ਲਓ,
ਪਹਿਲਾਂ ਪਹਿਲਾਂ ਕਹਿੰਦੀ ਠੰਡਾ ਠੰਡਾ ਪਾਣੀ ਪੀਣਾ, ਉਹਦੇ ਬਾਅਦ ਗਰਮ ਗਰਮ ਪੈਸੇ ਦਵਾਣੇ ਅਗਲੇ ਨੂੰ।
ਚੁੱਪ ਕਰਕੇ ਪੀ ਲਓ, ਨਹੀਂ ਤਾਂ ਨੂਰ ਨੂੰ ਪਤਾ ਲੱਗ ਗਿਆ ਨਾ ਉਰੇ ਬੈਠੇ ਰਹਿਣਾ ਬੰਦ ਖੋਲ ਕੇ।
ਆਹੋ ਬੱਲੇ, ਐਨੀ ਥਿਆਈ ਤੀ ਜੈਸਮੀਨ, ਤੂੰ ਤੁਰ ਕੇ ਆਈ ਪਿੰਡ ਤੇ।
ਪਤਾ ਨਹੀਂ ਕਾਹਤੇ ਇੰਨਾ ਪਿਆਸ ਨਾਲੇ
ਆ ਨੂਰ ਮੈਂ ਹਾਂਜੀ।
ਅਜੇ ਹੁਣ ਗੂੰਦ ਕਿਤੇ।
ਮੈਂ ਗੂੰਦ ਕਤੀਰਾ ਵੀ ਪਿਲਾਤਾ ਤਾਂ ਸਾਰਿਆਂ ਨੂੰ।
ਹਾਂ ਤੈਂ ਅੱਛਾ, ਬੱਲੇ ਤੇਰੇ।
ਸੋ ਸਾਡੀ ਨੂਰ ਦੀ ਸ਼ਾਪਿੰਗ ਸਟਾਰਟ ਹੋ ਗਈ।
ਨੂਰ ਦੀ ਸ਼ਾਪਿੰਗ ਭਾਈ ਹੋ ਗਈ ਸਟਾਰਟ।
ਕਹਿੰਦੀ ਆ ਲੈਣੇ।
ਨੂਰੂ, ਕਿਆ ਲੈਣਾ ਪੁੱਤ? ਆ ਲੈਣੇ ਆ ਹੈ?
ਹੋਰ ਲੈਣੇ ਆ? ਬਸ ਬਸ ਕਿ ਹੋਰ
ਲੈਣੇ ਆ, ਲੈਣੇ ਆ।
ਹੋਰ ਲੈਣੇ ਆ? ਹੂੰ ਹੂੰ
ਖੁਸ਼ ਹੋ ਗਈ।
ਪਤਾ ਕੀ ਆ, ਸਾਨੂੰ ਮੱਲਕ ਦੇ ਕੇ ਪੀਣਾ ਪੈਂਦਾ। ਇਹਨੂੰ ਥੱਲੇ ਤਾਰ ਦੇ ਜੇ ਤੂੰ ਦਮ ਲਾਇਆ ਤਾਂ।
ਨਾ ਬਸ
ਨਹੀਂ ਨਹੀਂ, ਥੱਲੇ ਨਹੀਂ ਛੱਡਣੀ ਇਹਨੇ, ਸਮਾਨ ਸੱਟ ਦੇਣਾ ਫੜ ਕੇ।
ਸਾਰਾ ਸਮਾਨ ਚੱਕ ਲੈ।
ਇਹ ਰਬੜ
ਰਬੜ ਬੈਂਡ ਲੈਣੇ ਆਪਾਂ, ਦੇਖੋ
ਆਹ ਦੇਖੋ ਸਾਡੇ ਦੋ ਚਾਰ ਛੋਟੇ ਮੋਟੇ ਸਮਾਨ।
ਬੈਂਡ ਹੈ। ਆਹ ਕਿਆ ਪੈਨ ਆ?
ਲੈਣੇ ਬਲੈਕ ਕਲਰ ਚ ਆ, ਸਾਰਿਆਂ ਨਾਲ ਪੈਂਸਲ
ਹੂੰ, ਪੈਨ ਆ ਭਾਈ ਇਹ। ਅੱਛਾ, ਉਹ ਦੂਈਆਂ ਨਿੱਪੀਆਂ ਜਿਹੀਆਂ ਅੱਗੇ ਅੱਗੇ ਲੱਗ ਜਾਂਦੀਆਂ ਇਹ ਖੁੱਲ ਕੇ।
ਪੈਨਸਲ
ਆ ਤਾਂ ਮੈਂ ਚਲਾਣੇ ਆ।
ਤੇ
ਆ ਲੈ ਲਈਏ, ਜੂੜੇ ਚਲਾਉਣ ਵਾਲੇ ਪਿੱਲਾ।
ਲੋ ਜੀ, ਲੈ ਲਓ। ਮੈਂ ਕਿਹਾ ਜੂੜਾ ਕਰਦਾ
ਤੁਹਾਡੇ ਵਾਲ ਛੋਟੇ ਜਿਹੇ ਲਾਉਣਾ, ਰਾਤ ਨੂੰ ਰੋਕਣਾ ਹੋਵੇ।
ਦਾ ਮੰਨ ਆ ਵੀ ਮੈਨੂੰ ਪੁੱਛਦੀ
ਉਹ ਲੈਣੇ ਤੇ ਦੇਖੋ ਭਾਂਡੇ ਮਾਂਜਣ ਨੂੰ।
ਇਹ ਨਹੀਂ ਲੋਟ ਆਉਂਦਾ।
ਆ, ਕਹਿੰਦੀ ਜੂੜੇ ਚ ਮੈਂ ਮੈਂ ਜੂੜਾ ਕਰਨਾ ਕਿਤੇ ਆ।
ਮੈਂ ਪੁੱਛਣੀ ਹੈ।
ਹਾਂ ਹਾਂ,
ਆ ਲੈ ਲਾ ਰਬੜ ਬੈਂਡ।
ਆ ਲੈ ਲਿਆ, ਦੇਖੋ ਦੋ ਆ ਲੈ ਲਏ, ਬਾਕੀ ਆ ਲੈ ਲਏ।
ਮੇਰੇ ਤਾਂ ਫਿਰ ਲੋਟ ਹੀ ਜਾਣਾ। ਵਧੀਆ ਨਾ ਤੁਹਾਡੇ। ਹੋਰ ਕੁਛ ਜੈਸਮੀਨ ਕੌਰ?
ਹਾਂ ਦੇਖੋ ਜੀ,
ਬੱਲਾ ਬੱਲਾ ਬੱਲਾ।
ਇਹ ਤਾਂ ਵਿਆਹ ਸ਼ਾਦੀ ਨੂੰ ਸੋਹਣੀ ਲੱਗਦੀ ਹੈ।
ਨਹੀਂ ਉਹ ਹਾਂ, ਵਿਆਹ ਸ਼ਾਦੀ ਨੂੰ ਤਾਂ ਉਹ ਸੋਹਣੀ ਲੱਗਦੀ ਹੈ ਨਾ ਜੈਸੇ, ਪਰ ਬਹੁਤ ਹੀ ਜ਼ਿਆਦਾ ਬੜੀ ਆ ਯਾਰ।
ਮੈਂ ਕਿਤੇ ਕਹਿਣ ਲੱਗੀ ਤੇ ਤੂੰ ਜੱਟੀਆ ਨਕਲੀ ਨਾ ਪਾ, ਤੈਨੂੰ ਅਸਲੀ ਕਰਾ ਕੇ ਦਊਂਗਾ।
ਉਹ ਅਸਲੀ ਵੀ ਕਰਾ ਦੂੰਗੇ ਤੈਨੂੰ, ਕਿਆ ਗੱਲ ਕਰਤੀ।
ਐਨੀਆਂ ਤਾਂ ਕਰਾਈਆਂ ਅਸਲੀ ਤੈਨੂੰ, ਉਹ ਤਾਂ ਤੂੰ ਪਾਉਂਦੀ ਨਹੀਂ।
ਕਣ ਕਣਕ ਆ ਗਈ, ਕਾਹਨੂੰ ਡਰਦੀ ਆ?
ਆਪਾਂ ਡਰਦੇ ਡਰਦੇ ਨਹੀਂ।
ਇਹ ਨਹੀਂ ਲੈਣਾ, ਆ ਲੈ ਲਾ, ਆ ਨਹੀਂ ਲੈਣਾ।
ਹਾਂ, ਨੂਰ ਨੇ ਤਾਂ ਇੱਥੇ ਹਰੇਕ ਚੀਜ਼ ਨੂੰ ਕਹੀ ਜਾਣਾ, ਆਹ ਲੈ ਦੇ, ਆਹ ਲੈਣਾ ਹੈ।
ਮੈਨੂੰ ਤਾਂ ਸਾਰਾ ਕੁਝ ਦੇ ਦੋ।
ਲਓ ਭਾਈ,
ਆ ਲੈ ਲਾ ਆਪਣੀ ਫਰੈਂਡ
ਕਿਆ ਹੈ? ਹਾਂ, ਆਹ ਲੈ ਲਾ।
ਉਹਦੇ ਵਾੜਾ ਚਲਾਣੇ ਵਾਲੇ।
ਕੱਦੂ ਜਾ
ਸੋ ਸਾਡੇ ਰੋਪੜ ਦੀ ਸੇਲ
ਰੋਪੜ ਦੀ ਸੇਲ ਨਹੀਂ, ਸੇਲ ਨਹੀਂ ਹੈਗੀ ਇਹ, ਸੇ ਸੇਲ ਤਾਂ।
ਸੇਲ ਆ ਸਰ, ਇਹ
ਸੇਲ ਵੀ ਹੈਗੀ ਆ, ਦੂਜਾ
ਹਾਂ,
ਸੇਲ ਹੀ ਆ।
ਸਮਾਨ ਵੀ ਹੈਗਾ।
ਅੱਛਾ,
ਨਹੀਂ ਦੀਦੀ, ਸੇਲ ਹੀ ਲੱਗਦੀ ਆ ਦਸ ਦਸ ਵੀਹ ਵੀਹ ਰੁਪਏ ਵਾਲੀ।
ਨਹੀਂ
ਹਾਂ ਨਹੀਂ ਚਲੋ ਫਿਰ ਤਾਂ ਠੀਕ ਆ, ਫਿਰ ਤਾਂ ਜੋ ਮਰਜ਼ੀ ਲੈ ਲਓ ਯਾਰ, ਹੱਦ ਹੋ ਗਈ।
ਹੂੰ ਆ ਵੀ ਆ ਤੈਂ ਕਿਆ ਕਰਨਾ ਦੂਸਰਾ?
ਵਾਹ ਜੀ ਵਾਹ, ਆਹ ਦੇਖੋ, ਆ ਵੀ ਦੇਖਿਓ,
ਹਾਂ
ਬਿਜਲੀ ਗਿਰਾਨੇ ਮੈਂ ਹੂੰ ਆਈ, ਕਿਆ ਕਹਿਣਾ ਜੀ।
ਲੈ,
ਆ ਕਾਲੀ ਚੂੜੀ ਤੇ ਆ ਜੂ ਜਾਂ ਪਾ ਤੇਰੀ ਪਾ ਲੂੰਗੀ।
ਹਵਾ ਹਵਾ।
ਲਓ ਬਾਈ, ਸਮਾਨ ਤਾਂ ਬਾਈ ਕੋਲ ਬਹੁਤ ਪਿਆ ਆ। ਇੱਧਰ ਨੂੰ ਕਿਤੇ ਗੱਡੀਆਂ ਗੁੱਡੀਆਂ ਨਾ ਨੂਰ ਨੂੰ ਦਿਖ ਜਵੇ, ਫੇਰ ਨਾ ਚੱਲ ਗਈ ਇਹ।
ਕੋਈ ਨਾ, ਹੁਣ ਉਹ ਤਾਂ ਪਹਿਲਾਂ ਹੀ ਮੰਗੀ ਜਾਂਦੀ ਆ
ਲੈ ਦੇ।
ਕਿਆ ਲੈਣਾ ਤਾਂ ਪੁੱਤ?
ਕਿਸਮਤ ਨੂੰ।
ਇਹ ਜੀ ਆ ਕੀ ਚੀਜ਼ ਹੈ ਯਾਰ?
ਮੈਨੂੰ ਕਿਆ ਪਤਾ, ਕਾਰਡ ਰੇਡਰ ਹੋਣਾ। ਰਹਿਣ ਦੇ, ਉਈਓ ਹਲ ਤੋੜਦੇ ਆਂਦਾ ਜੀ। ਓਹੋ, ਇਹ ਉਹ ਹੈ, ਲਾਈਟ ਆ ਮੈਨੂੰ ਲੱਗਦਾ ਇਹ ਚਾਰਜ ਵਾਲੀ ਉਹਦੇ ਚ ਲੱਗ
ਰਾਈਟ ਰਾਈਟ ਇਹ ਖਾਸ ਕਰਨ ਹਾਏ।
ਲਾਈਟ ਆ ਹੈ ਬਰੀਕ ਜੀ।
ਇਹ ਦੀਦੀ ਲੈ ਰਹਾ ਇੱਕ ਇਹ।
ਕਹਿੰਦੀ ਕਾਲੀ
ਉਹ ਕਿਆ ਕਰਨਾ, ਛੱਡ ਪਰ।
ਯਾਰ ਆ ਦੇਖੋ ਆ ਕਰਨਾ।
ਲੈ ਨੂਰ ਨੇ ਚੱਕ ਕੇ ਮਾਰੇ ਕਰਨਾ ਭਗਾ ਭਗਾ ਕੇ।
ਇਹ ਤੇ ਸਿਰ ਭੰਨਣਾ ਪਈ ਪਈ ਤੇ ਪਈ ਹੁੰਦੀ ਜਿੱਦਾਂ ਸਿਰ ਸੁੱਟ ਕੇ।
ਇਹ ਲਓ ਜੀ, ਸਮਾਨ ਬਹੁਤ ਪਿਆ ਬਾਈਆਂ ਕੋਲ। ਹੁਣ ਲੈ ਲਾ ਹੁਣ ਜਿਹੜੀਆਂ ਲਿਪਸਟਿਕਾਂ ਲਿਪਸਟਿਕਾਂ ਜਿਹੀਆਂ ਕਹਿੰਦੀ ਸੀ ਲੈਣ।
ਹਾਏ,
ਹਾਂ, ਹੋਰ ਕੀ ਲੈਣਾ ਹੁਣ?
ਠੀਕ ਆ, ਲੈ ਲੈਂਦੇ ਹਾਂ।
ਆ ਜੈਸਮੀਨ,
ਹਾਂ ਦੀਦੀ, ਲੈ ਲਓ, ਕੰਨ ਸਾਫ਼ ਕਰਨ ਨੂੰ ਹੈ ਨਹੀਂ ਕਰ।
ਇੱਕ ਤੇ ਆਹ ਕਿਆ ਚੀਜ਼ ਆ?
ਇਹ ਟੋਕਰੀ ਦਾ ਲੈ ਲੈ ਹੱਥ 'ਚ, ਟੋਕਰੀ ਦਾ ਲੈ ਲੈ ਪਹਿਲਾਂ, ਇਹ ਛੱਲੇ ਪਾਉਣ ਵਾਲਾ।
ਪਤਾ ਨਹੀਂ ਇਹ ਦੀਦੀ ਆ ਗਿਆ ਹੈ। ਆ ਲੈ। ਹਾਂ।
ਛੱਲੇ ਪਾਉਣੇ ਵਾਲਾ।
ਇਹ ਕੁਛ ਉਹ ਹੱਥ 'ਚ ਪਾ ਤਾ ਆ ਵੀ ਲੈ।
ਉਹ ਤਾਂ ਲੈ ਲਾ, ਟੋਕਰੀ ਜੀ ਇੱਥੇ ਪਈਆਂ ਏ ਬਾਈ ਕੋਲ, ਉਹ ਪਾਣੇ ਨੂੰ ਸਮਾਨ ਆ। ਆਹ ਦੇ ਪਈਆਂ, ਇਹ ਤਾਂ ਨਵੀਆਂ ਲੱਗਦੀਆਂ ਮੈਨੂੰ। ਹਾਂ, ਇਹਦੇ 'ਚ ਪਾ ਲਾ।
ਉਹ ਤੇ ਲੈ ਲੈ ਹੁਣ, ਆਹ ਟੋਕਰੀ 'ਚ ਰੱਖ ਦੇ ਚਾਰ ਉਹਦੇ ਕੋਲ।
ਹਾਏ, ਬਹੁਤ ਭਾਰੀ ਹੈ ਟੋਕਰੀ ਤਾਂ।
ਲਓ ਭਾਈ। ਹਾਂ,
ਸਿੰਦੂਰ ਧਾਨੀ।
ਸੰਧੂਰਦਾਨੀ, ਇਹ ਕਿਆ ਕਰਨੀ ਆਪਾਂ?
एक चुटकी की कीमत तुम क्या जानोगे रविंदर बाबू, ये सुहागन
ਅੱਛਾ
ਚੁਟਕੀ ਭਰ,
के सिर का ताज होता है एक चुटकी सिंदूर।
ਚੁਟਕੀ ਭਰ ਸੰਦੂਰ।
ਅੱਛਾ, ਤੇ
ਜੂੜਾ ਸਾਡੀ ਘਰ ਨੇਲਸ ਵਗੈਰਾ ਲੈਣੇ ਤਾਂ ਦੱਸ ਦੇ।
ਲਿਪਸਟਿਕਾਂ ਆ ਗਈਆਂ ਭਾਈ, ਲਿਪਸਟਿਕਾਂ
ਵੈਸੇ ਮੇਰੇ ਕੋਲ ਡੱਬਾ ਪੂਰਾ ਪਿਆ ਨੇਲਸ ਦਾ, ਮੈਂ ਪਹਿਲਾਂ ਲਾਉਂਦੀ ਹੁੰਦੀ
ਹੈਂ।
ਮੈਨੂੰ ਹੁਣ ਨਹੀਂ ਸ਼ੌਕ।
ਨਕਲੀ ਨੋ।
ਭਾਜੀ, ਸਾਰੇ ਕੀ
ਉਹ ਲੈ, ਨਕਲੀ ਨੋ, ਇਹ ਕਿਆ ਕਰਨੇ ਆ?
ਮੇਰੇ ਕੋਲ ਬਥੇਰੇ ਪਏ ਆ, ਪਹਿਲਾਂ ਮੈਂ ਲਾਉਂਦੀ ਹੁੰਦੀ, ਹੁਣ ਇਹਨਾਂ ਕਰਕੇ ਲਾ ਹੀ ਨਹੀਂ ਹੁੰਦੇ।
ਕਿਆ ਲੋੜ ਆ?
ਇਹਨਾਂ ਕਹਿਣਾ ਦੇ ਦੇ ਤਾਰ ਕੇ ਮੰਮਾ, ਦੇ ਦੇ ਤਾਰ ਕੇ।
ਹੋਰ ਕਿਆ।
ਨੂਰ ਦੇ ਜੈਸਮੀਨ ਆ ਲੈ ਲਵਾਂ, ਇੱਕ ਲੈਣਾ।
ਉਹ ਲੈ ਭਾਬੀ ਵੀ ਪੁੱਠੇ ਪੁੱਠੇ ਕੰਮਾਂ ਨੂੰ ਇਹ ਪੈਂਦੀ ਦੱਸ।
ਆਈਲੈਸ਼ਸ ਲੈ ਲਓ ਜੇ ਲੈਣੇ ਆ।
ਹਾਂ ਹਾਂ, ਉਹ ਅੱਖਾਂ ਪਾ ਭੇਫਣ ਜੇ ਲਾਣੇ ਵਾਲੇ ਮੈਨੂੰ ਪਤਾ।
ਹੈ ਨਹੀਂ ਹੈਗੇ ਜੀ ਉਹ ਪੇਫੜ। ਭਾਜੀ, ਇਹਦਾ ਕੀ ਰੇਟ ਆ?
ਹੋਰ ਕਿਆ, ਕੋਈ ਕੋਈ ਚੱਜ ਦੀ
ਇਹ ਬੜੀਆਂ ਜਿੱਦਾਂ ਆਈਲੈਸ਼ਸ ਛੋਟੀਆਂ ਹੁੰਦੀਆਂ, ਇਹਨਾਂ ਬੜੀਆਂ ਹੋ ਜਾਂਦੀਆਂ। ਇਹ
ਚਲੋ ਬਸ।
ਕਿਆ ਲੈ।
ਪੱਕੀਆਂ ਪੱਕੀਆਂ ਵੀ ਲੱਗ ਜਾਂਦੀਆਂ ਦੋ ਪੰਜ ਹਜ਼ਾਰ ਦੀਆਂ, ਉਹ ਵੀ ਜਦੋਂ ਪੱਕੀਆਂ ਲਵਾਉਣ।
ਆਹੋ, ਕਿਆ ਕਰਾਉਣਾ ਇਹਨਾਂ ਤੇ, ਦੱਸ ਹੱਦ ਹੋਊ। ਹਾਂ, ਲੈ ਲਿਆ ਹੁਣ ਸਮਾਨ।
ਹਾਏ, ਸਮਾਨ ਹੀ ਨਹੀਂ ਮਿਲਿਆ।
ਚੂੜੀਆਂ ਦੇਖ ਲੈ ਕਿਆ ਵਧੀਆ ਵਧੀਆ ਐਨ, ਕਿਆ ਬਾਤ ਹੈ।
ਕਰੋ ਭਾਜੀ ਬਿੱਲ।
ਤੈਂ ਤਾਂ ਸਾਰਾ ਕੁਝ ਲੈਣਾ। ਚੂੜੀ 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 ਕਰ।
ਪਿੱਛੇ ਵੀ ਕਿੰਨਾ ਕੁਛ ਲੱਗਿਆ ਵਾ।
ਹਾਂ, ਐਨ ਘੈਂਟ ਚੀਜ਼ਾਂ ਬਾਈ ਕੋਲ।
ਵਾਹਿਗੁਰੂ ਬਾਬਾ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਮੈਂ ਜੀ ਕਿਆ ਕੀਤਾ, ਤੀਸਰਾ ਚੂੜਾ ਨਾ ਜੀ, ਹਾਂ ਤੀਸਰਾ ਚੂੜਾ ਪਾ ਲਿਆ, ਚੌਥਾ ਚੂੜਾ ਦੇ ਕੜੇ ਲੈਣੇ ਆ, ਤੇ ਇਸ ਕਰਕੇ ਆਂਟੀ ਦੇ ਕੋਲ ਆਏ ਆ। ਪੰਜ ਚੂੜੇ ਕਰਨੇ ਹੁੰਦੇ ਆ, ਕਹਿੰਦੇ ਪੰਜ ਬਾਈ। ਫਿਰ ਇੱਕ ਦਿਨ ਕੀ ਹੋਇਆ, ਮੈਂ ਸਾਹਮਣੇ ਵਾਲੀ ਸ਼ਾਪ ਤੇ ਸੂਟ ਲੈਂਦੀ ਸੀਗੀ ਤੇ ਉਹਦਾ ਬਲੌਗ ਸ਼ੂਟ ਨਹੀਂ ਸੀ ਹੋਇਆ ਕਿਉਂਕਿ ਜਿਸ ਦਿਨ ਸਰਦਾਰ ਜੀ ਨਾਲ ਮੈਂ ਤੇ ਦੀਦੀ ਆਏ ਹੋਏ ਸੀਗੇ ਚਾਚੇ ਦੇ ਸ਼ਾਪਿੰਗ ਕਰਨ ਸਮਾਨ ਦੀ। ਆਂਟੀ ਵੀ ਉੱਥੇ ਕੁਦਰਤੀ ਬੈਠੇ ਸੀ। ਮੈਂ ਆਂਟੀ ਨਾਲ ਗੱਲਾਂ ਕਰਨ ਲੱਗ ਗਈ, ਆਂਟੀ ਅੱਛਾ ਏਦਾਂ ਏਦਾਂ, ਆਂਟੀ ਨੇਚਰ ਵਧੀਆ ਲੱਗਿਆ। ਆਂਟੀ ਕਹਿੰਦੇ ਚੱਲ ਤੂੰ ਮੇਰੀ ਧੀਆਂ ਵਰਗੀ ਆਂ, ਏਦਾਂ ਦਾ ਗੱਲ ਹੁੰਦੀ ਹੋਈ। ਚਲੋ ਆਂਟੀ ਕਹਿੰਦੇ ਅੱਛਾ ਤੁਸੀਂ ਬਲੌਗ ਵੀ ਬਣਾਉਂਦੇ, ਜਿਉਂ ਜਿਉਂ ਗੱਲ ਖੁੱਲੀ ਗਈ। ਕਹਿੰਦੇ ਭਾਈ ਮੇਰੇ ਕੋਲ ਵੀ ਜ਼ਰੂਰ ਗੇੜਾ ਮਾਰ ਕੇ ਜਾਇਓ ਭਾਈ। ਤੇ ਫਿਰ ਹੁਣ ਅਸੀਂ ਆਂਟੀ ਕੋਲ ਆਏ ਆ। ਆਂਟੀ ਨੇ ਦੇਖੋ ਪਹਿਲਾਂ ਤਾਂ ਰਵਿੰਦਰ ਦੀ ਐਂਟਰੀ ਹੋਈ, ਆਂਟੀ ਨੇ ਪਛਾਣਿਆ ਨਹੀਂ, ਫਿਰ ਦੀਦੀ ਦੀ ਹੋਈ ਤਾਂ ਵੀ ਨਹੀਂ ਪਛਾਣਿਆ, ਫਿਰ ਮੈਂ ਆਈ,
ਮੇਰੀ ਹੋਈ ਬਾਅਦ ਚੋਂ।
ਅੱਛਾ।
ਫਿਰ ਆਂਟੀ ਖੁਸ਼ ਹੋਈ ਵੀ ਮੇਰੀ ਕੁੜੀ ਆ ਗਈ।
ਉਹ ਖੋਲੇ।
ਹਾਂ, ਮਿਲੋ ਜੀ।
ਹੋਰ ਸੁਣਾਓ ਆਂਟੀ, ਠੀਕ ਠਾਕ? ਸਤਿ ਸ਼੍ਰੀ ਅਕਾਲ ਬੁਲਾਓ ਪਹਿਲਾਂ ਤਾਂ।
ਸਤਿ ਸ਼੍ਰੀ ਅਕਾਲ ਜੀ।
ਹਾਂ
ਹੋਰ ਆਂਟੀ ਜੀ ਠੀਕ ਆ ਜੀ?
ਬਿਲਕੁਲ ਠੀਕ ਠਾਕ, ਫਸਟ
ਹਾਂ
ਚਲੋ ਠੀਕ ਚਾਹੀਦੀ ਆ ਜੀ।
ਕਲਾਸ। ਆਹ ਦੇਖੋ ਬੇਟਾ, ਇਸ ਤਰ੍ਹਾਂ ਦੇ ਆਪਣੇ ਕੋਲ ਚੂੜੇ ਹੈਗੇ ਨੇ, ਕੜੇ ਹੈ।
ਅੱਛਾ ਹਾਂ
ਪਾਣਾ ਨੀ।
ਠੀਕ ਹੈ, ਇੱਕ ਆ ਕੜੇ ਹੈ, ਇੱਕ ਆ ਹੈ।
ਓਕੇ,
ਆ ਵੀ ਖੋਲਣਾ।
ਅਗਰ ਕੁਝ ਡਿਫਰੈਂਟ ਚਾਹੁੰਦੇ ਆ ਵੀ ਏਡੀ ਟੱਚ, ਤਾਂ ਇਸ 'ਚ ਆਪਣੇ ਕੋਲ ਸਾਈਜ਼ ਮਿਲ ਜਾਣ।
ਇਹ ਵੀ ਠੀਕ ਆ ਨਾ ਦੀਦੀ? ਤੁਸੀਂ ਦੱਸੋ ਬਾਕੀ ਮਾੜਾ ਜਿਹਾ ਕੁਝ ਸੁਜੈਸਟ ਕਰੋ।
ਹੂੰ
ਉਹ ਦੇਖ ਲੈ ਰੀਤਾ ਡਿਜ਼ਾਈਨ।
ਹੂੰ ਇਸੀ 'ਚ ਇਹ ਗੋਲਡਨ ਟੱਚ ਵੀ ਹੈ।
ਇਹ ਤੈਨੂੰ
ਓਕੇ, ਗੋਲਡਨ ਚ ਵੀ ਪਾਤੇ।
ਬਿਲਕੁਲ।
ਤੈਨੂੰ ਮੈਂ ਕਿਹਾ ਚੁਭਣ ਨਾ, ਜਿੱਦਾਂ ਆ ਚੀਜ਼ ਹੈਵੀ ਗੱਲ।
ਨਹੀਂ, ਚੁਭਨ ਇਹ ਚੁੱਭਣ ਵਾਲੀ ਵੀ ਨਹੀਂ ਹੈ ਤੇ
ਨਹੀਂ ਵੀ ਚੁੱਭਦੀ ਨਹੀਂ ਆ, ਦੇਖੋ ਸੋਹਣਾ ਲੱਗਦਾ ਸਰ
ਹਾਂ, ਵਧੀਆ ਲੱਗਦਾ।
ਕਿ ਆਹ ਸੋਹਣਾ ਲੱਗਦਾ। ਇੱਕ ਮਿੰਟ ਮੈਂ ਤੁਹਾਨੂੰ ਟਰਾਈ ਕਰਕੇ ਦਿਖਾ।
ਪਾ ਕੇ ਟਰਾਈ ਕਰਕੇ ਦੇਖ ਸਾਰੇ।
ਹੂੰ ਪਾ ਕੇ ਦੇਖੋ, ਸਾਈਜ਼ ਇਸ 'ਚ ਛੋਟਾ ਬੜਾ ਸਾਰਾ ਮਿਲ ਜਾਏਗਾ।
ਹਾਂ ਹਾਂ, ਕਿਹੜਾ ਗੋਲਡਨ ਜਾਂ ਵਾਈਟ?
ਠੀਕ ਹੈ, ਸਾਈਜ਼ ਸਾਰਾ ਛੋਟਾ ਲਿਆ।
ਹੂੰ, ਹੈ ਤਾਂ ਵੈਸੇ ਦੋਨੋਂ ਵਧੀਆ, ਪਰ ਡਿਜ਼ਾਈਨ ਹੋਰ ਦੇਖ ਲੈ, ਹੋਰ ਬਹੁਤ ਪਏ ਆਂਟੀ ਕੋਲ, ਭਰਿਆ ਪਿਆ
ਹੋਰ ਡਿਜ਼ਾਈਨ।
ਆਂਟੀ ਇਹਦੇ ਚੋਂ ਬਸ ਨਗ ਨਾ ਗਿਰਨਾ ਜਿੱਦਾਂ ਲਾਈਕ।
ਆਂਟੀ ਕੋਲ।
ਦੇਖੋ, ਇਹ ਐਕਚੁਅਲੀ ਏਡੀ ਦੀ ਆਈਟਮ ਹੈ।
ਹਾਂ ਵੈਸੇ ਮੈਨੂੰ ਪਤਾ ਉਹਨਾਂ ਦੀ ਚਾਹੇ ਚੀਜ਼ ਮਹਿੰਗੀ ਹੁੰਦੀ ਆ ਪਰ ਵਧੀਆ ਹੁੰਦੀ ਆ।
ਠੀਕ ਹੈ, ਹਾਂ, ਚੀਜ਼ ਵਧੀਆ ਹੁੰਦੀ ਹੈ। ਇੱਕ ਇਹ ਇਹ ਕੁੰਦਨ ਦੀ ਆਈਟਮ ਹੈ, ਮੈਕਸਿਮਮ ਸੇ ਪਬਲਿਕ ਲੈਂਦੀ ਹੈਗੀ ਹੈ।
ਇਹ ਨਹੀਂ ਮੈਨੂੰ ਆਂਟੀ ਸੋਹਣੀ ਲੱਗਦੀ। ਹਾਂ ਇਹ ਨਹੀਂ ਠੀਕ ਲੱਗਦੀ। ਹਾਂ
ਜਾਂ ਫਿਰ ਕੰਚ ਦੇ ਕੜੇ ਅਗਰ ਤੁਸੀਂ ਚਾਹੁੰਦੇ ਹੋ ਕੁਝ ਡਿਫਰੈਂਟ ਪਲੱਸ ਰੇਟ ਵਾਈਜ਼ ਅਲੱਗ, ਤਾਂ ਇਹ ਰੇਟ ਦੇ ਅਕੋਰਡਿੰਗ ਆ
ਨੋ ਨੂਰੇ,
ਨਹੀਂ
ਨਹੀਂ ਚਾਹੀਦਾ। ਠੀਕ ਹੈ,
ਐਦਾਂ ਚ ਹੀ ਦਿਖਾਓ ਸਾਨੂੰ ਇਹਦੇ ਵਿੱਚ।
ਆਂਟੀ ਕੁਛ ਆ ਦੇਖੋ ਲਿਸ਼ਕਦਾ ਪੁਸ਼ਕਦਾ ਜਿਹਾ ਦੇਖੋ ਕਿੰਨਾ ਸੋਹਣਾ ਲੱਗਦਾ ਹੈ।
ਇਸ 'ਚ ਨਹੀਂ, ਉਸ ਤਰ੍ਹਾਂ ਦੇ ਹੀ ਆਈਟਮ ਥੇ।
ਹਾਂ
ਆਹ ਡਿਜ਼ਾਈਨ ਦੇਖੋ।
ਮੈਨੂੰ ਪਤਾ ਨਹੀਂ ਕਿਉਂ ਲੱਗੀ ਜਾਂਦਾ ਵੀ ਕਾ- ਕਾਫੀ ਪਤਲੇ ਆ ਦੀਦੀ।
ਸੋ ਤੁਸੀਂ ਆਹ ਡਿਜ਼ਾਈਨ ਦੇਖੋ।
ਹਾਂ।
ਜੇ ਆ ਦੇਖਣ ਨੂੰ ਆ ਦੇਖ ਲੈ।
ਦੱਸੋ ਕਿਹੜੇ ਸੋਹਣੇ ਲੱਗਦੇ ਇੱਧਰ?
ਇਹ ਵੀ ਠੀਕ ਹੈ ਵੈਸੇ।
ਨੂਰੇ, ਤੂੰ ਕਰ ਲੈ ਸ਼ਾਪਿੰਗ ਉਧਰ ਚੋਰੀ ਚੋਰੀ।
ਇਹ ਬੰਦਾ ਕਦੇ ਨਹੀਂ ਕਹਿ ਸਕਦਾ ਵੀ ਤੇਰੇ ਭਰਾ ਕੀ ਜੱਚਦੀ ਨਹੀਂ ਏਦਾਂ ਉਦਾਂ, ਤਾਂ ਕੁਛ ਸੋਹਣਾ ਹੀ ਲੱਗਦਾ।
ਸ਼ਾਪਿੰਗ ਨਹੀਂ ਹੈ, ਇੱਧਰ ਉੱਪਰ ਨੂੰ ਚੜਿਆ ਜਾ ਰਿਹਾ ਸਾਡਾ ਸ਼ੇਰ। ਪੁੱਤ ਥੱਲੇ ਆ ਜਾਓ।
ਅੱਛਾ, ਇੱਕ ਇਹ ਆਈਟਮ ਹੈ, ਇਹਦੇ 'ਚ ਕੀ ਖਾਸੀਅਤ ਹੈ, ਜਿਹੜਾ ਤੁਸੀਂ ਦੇਖਿਆ ਹੈਗਾ ਨਾ, ਇਹ ਤਾਂ ਪੂਰੀ ਜਰਕਨ ਨਾਲ ਘੜਿਆ ਹੋਇਆ, ਇਹ ਵਿਦਆਊਟ ਉਸ ਤੋਂ ਹੈ, ਏਡੀ ਪੋਲਿਸ਼ਡ ਆਈਟਮ ਹੈ।
ਨੋ ਨਾ ਨੂਰੂ, ਆ ਜਾ ਆ ਜਾ, ਥੱਲੇ ਆ ਜਾ। ਉਹਨੂੰ ਫੜੋ ਭਾਈ।
ਹੂੰ
ਇਹਦੇ 'ਚ ਜਰਕਨਸ ਵਗੈਰਾ ਨਿਕਲਣ, ਮਤਲਬ ਏਡੀ ਨਿਕਲਣ ਦਾ ਹੈ ਨਹੀਂ, ਕਿਉਂਕਿ ਏਡੀ ਪੋਲਿਸ਼ਡ ਆਈਟਮ ਹੈ ਇਹ। ਸਾਈਜ਼ ਛੋਟਾ ਬੜਾ ਮਿਲ ਜਾਏਗਾ ਇਸ 'ਚ।
ਜੇ ਆਂਟੀ ਆਪਾਂ ਇਦਾਂ ਕਰੀਏ, ਥੋੜਾ ਜਿਹਾ ਮੋਟਾ ਮੂਹਰੇ ਪਾ ਲਈਏ, ਥੋੜਾ ਜਿਹਾ ਮੋਟਾ ਪਿੱਛੇ ਪਾ ਲਈਏ ਬਸ।
ਹੂੰ It's up to you. ਵੈਸੇ ਇਹ ਦੋ ਪੁਆਇੰਟ ਅੱਠ ਸਾਈਜ਼ ਹੈ ਤੁਹਾਡਾ, ਇਹ ਆਉਂਦਾ ਹੈਗਾ।
ਇਹ ਮੇਰਾ ਥੋੜਾ ਜਿਹਾ ਹਾਂ
ਹਾਂ, ਲੂਜ਼ ਹੈ ਵੈਸੇ ਤੁਸੀਂ ਦੋ ਪੁਆਇੰਟ ਛੇ ਵਾਲਾ ਸਾਈਜ਼, ਤੁਸੀਂ ਦੋ ਪੁਆਇੰਟ ਅੱਠ ਪਾਇਆ ਹੋਇਆ ਚੂੜਾ।
ਹਾਂ
ਤਾਂ ਫਿਰ ਇੱਕ ਕੰਮ ਕਰਦੇ ਆ, ਆਪਾਂ ਚੂੜੇ ਤੁਹਾਨੂੰ ਦੇ ਦਿੰਦੇ ਆ ਤੇ ਉਹਦੇ ਕੜੇ ਤੁਸੀਂ ਲਗਾ ਲਓ ਤੇ ਉਸ ਤੋਂ ਬਾਅਦ ਆਪਾਂ ਫਾਈਨਲ ਕਰ ਦਿੰਦੇ ਆ।
ਨਹੀਂ, ਫਿਰ ਬਾਕੀ ਵਿੱਚ ਰੈੱਡ ਚੂੜੀਆਂ ਨਹੀਂ ਚਾਹੀਦੀਆਂ ਚੂੜੀਆਂ ਮੈਨੂੰ ਆ ਤਾਂ।
ਉਹ ਕੋਈ ਇਸ਼ੂ ਨਹੀਂ ਹੈ, ਮੈਂ ਫਿਰ ਉਸ ਹਿਸਾਬ ਤੇ ਵੀ ਕਰ ਲਾਂਗੀ, ਉਹ ਵੀ ਕਰ
ਹਾਂ ਦਿਖਾਇਓ, ਹਾਂ ਦਿਖਾਇਓ।
ਆ ਲੈ ਲੈ ਚੂੜੀ, ਆ ਜਾ ਆ
ਲਾਂਗੇ।
ਨੂਰੂ ਉਰੇ ਆ ਜਾ
ਜਾ ਪੁੱਤ, ਆ
ਸਾਈਡ ਹੋਵਾਂਗੇ।
ਪੁੱਤ, ਪਾਰੀਆਂ ਨਾ ਕਰ, ਮੈਂ ਤੈਨੂੰ ਥੱਲੇ ਬੁਲਾਉਂਦਾ, ਥੱਲੇ ਆ ਜਾ।
ਜਾ, ਤੈਨੂੰ ਸਮਾਨ ਦਿਖਾ।
ਹਾਂ ਨਹੀਂ ਨਹੀਂ, ਪਾਰੀ ਦਾ ਨਹੀਂ ਕੰਮ ਚੱਲਣਾ,
ਵੀ ਆਏਗਾ।
ਆ ਦੇ ਕੁਰਿਆ, ਆ ਤੇਰੇ ਸੈਂਡਲ ਦੇ ਦੇ ਮੈਂ ਬਾਹਰ ਪਾ ਲਈ।
ਥੱਲੇ ਆ ਜਾ, ਥੱਲੇ ਥੱਲੇ ਥੱਲੇ।
ਹਾਂ ਆਂਟੀ, ਏਦਾਂ ਦਾ ਕੁਝ ਹੋਰ ਦਿਖਾਇਓ ਤਾਂ। ਇੱਕ ਮਿੰਟ ਇਹਨੂੰ ਸਾਈਡ ਤੇ ਕਰ ਲਓ ਦੀਦੀ, ਮਾੜਾ ਜਿਹਾ ਇੱਥੇ ਇਕੱਠੇ ਕਰ ਦੋ।
ਇੱਕ ਆਹ
ਤੇ ਨੂੰ ਨੂੰ ਗਿਰ ਜੂ। ਆ ਆ ਜਾ, ਹੌਲੀ ਜਿਹੀ ਉੱਤਰੇ, ਹੌਲੀ ਬਹਿ ਜਾ ਹੁਣ, ਉਰੀ ਬਹਿ ਜਾ, ਬਹਿ ਜਾ,
ਆਂਟੀ ਕੋਲ ਸਮਾਨ ਦੀ ਵੈਸੇ ਕੋਈ ਕਮੀ ਨਹੀਂ ਹੈ ਜੀ,
ਨਹੀਂ ਆਂਟੀ, ਇਹ ਨਹੀਂ ਸੋਹਣਾ ਲੱਗਿਆ, ਇਹ ਸੋਹਣਾ ਲੱਗਿਆ
ਬਹੁਤ ਸਮਾਨ ਹੈ।
ਬਹੁਤ ਸੋਹਣਾ
ਹੋਰ।
ਅੱਛਾ, ਕੁੰਦਨ ਚ ਆਈਟਮ ਕਹਿ ਰਹੇ ਹੋ ਨਾ ਤੁਸੀਂ, ਹਨਾ?
ਸਮਾਨ ਆ।
ਕੁਛ ਅਲੱਗ ਜਿਹਾ ਵੀ ਹੋ ਜਾਵੇ ਕੁੰਦਨ ਤੋਂ ਇਲਾਵਾ ਵੀ ਜੀ।
ਆ ਦੇਖੋ, ਹੁਣ ਅੱਜ ਕੱਲ੍ਹ ਇੱਕ ਆਹ ਆਈਟਮ ਬਹੁਤ ਚੱਲ ਰਹੀ ਹੈ, ਬਿਲਕੁਲ ਬਰੀਕ ਆਈਟਮ ਦੇ ਵਿੱਚ ਹੈ ਤੇ ਬਹੁਤ ਪਿਆਰੀ ਆਈਟਮ ਹੈ।
ਬਹਿ ਜਾ ਪੁੱਤ, ਉੱਪਰ ਨਹੀਂ ਜਾਣਾ। ਨੋ,
ਇਦਾਂ ਦਾ ਵੀ ਕੁਛ ਠੀਕ ਆ ਹਨਾ ਦੀਦੀ?
ਐ ਨਾ ਫਿਰ ਤੈਨੂੰ ਪੰਜ ਬੰਦਾ ਭਾਰਾ ਨਾ ਲੱਗੇ, ਚੁਭੇ ਨਾ, ਹੁੰਦਾ ਐਵੇਂ ਦੀ ਚੀਜ਼ ਹੋਵੇ।
ਨਹੀਂ, ਇਹ ਬੇਟਾ ਤੁਸੀਂ ਕੱਟ ਸਕਦੇ ਹੋ, ਸਿਰਫ ਬਰੀਕ ਪੈਕਣ ਲਗਾ ਸਕਦੇ ਹੋ। ਜਦ ਕੋਈ ਫੰਕਸ਼ਨ ਆ ਰਿਹਾ ਤਾਂ ਤੁਸੀਂ ਵੀਅਰ ਕਰ ਸਕਦੇ ਹੋ।
ਆਂਟੀ ਪਤਾ ਕਿਆ ਕਹਿੰਦੇ ਵੀ ਤੂੰ ਇੱਕ ਆਹ ਪਾ ਲੈ, ਇੱਕ ਆਹ ਪਾ ਲੈ ਘਰ ਨੂੰ, ਵੀ ਜੇ ਤੱਕ ਤੇ ਅੰਦਰ ਬਾਹਰ ਜਾਣਾ ਤਾਂ ਤੂੰ ਆਹ ਦੋ ਚੀਜ਼ਾਂ ਪਾ ਲੈ।
ਹਮ ਹਾਂ ਹਾਂ, ਬਿਲਕੁਲ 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 ਬਿਲਕੁਲ।
ਹਾਂਜੀ।
ਉਹਦੇ ਵਿੱਚ ਇਹ ਤੁਹਾਨੂੰ ਬੈਨੀਫਿਟ
ਨੂਰ, ਟੁੱਟ ਜਾਣੀ ਉਹ।
ਆ ਹੈ ਬੱਚਾ।
ਆਹ ਤਾਂ ਠੀਕ ਲੱਗਦਾ ਸਿੰਪਲ।
ਇੱਕ ਆ ਹੈ ਸਿੰਪਲ ਔਰ ਸੋਬਰ
ਨਹੀਂ, ਇਹ ਨਹੀਂ ਇੰਨਾ ਉੱਠਿਆ ਜਿੰਨਾ ਆਹ ਉੱਠਿਆ ਨਾ, ਜਿੰਨਾ ਆ ਉੱਠਿਆ ਇਹ ਨਹੀਂ ਉੱਠਿਆ।
ਇਹ ਆਹ ਹਲੇ। ਹਾਂ, ਬਰੀਕ ਆਈਟਮ ਜੋ ਮੈਡਮ ਮੈਂ ਤੁਹਾਨੂੰ ਦਿਖਾ ਰਹੀ ਹਾਂ ਨਾ ਤੁਹਾਨੂੰ।
ਨਹੀਂ ਨਹੀਂ ਹਾਂ
ਨੂਰ, ਉਹਨੇ ਨੋ ਪਾਸ਼ ਲੈ ਲਈ, ਇਹਨੇ ਤੋੜ ਦੇਣੀ।
ਨੂਰੂ ਆ ਜਾ ਪੁੱਤ ਥੱਲੇ, ਅ, ਅ, ਲਿਆ ਉਰੇ ਫੜਾ ਕੱਦੂ ਜਿਹਾ। ਕਿੱਥੇ ਤੇ ਕੱਢੀ ਇਹ?
ਆ ਜਾ ਪੁੱਤ, ਤੂੰ ਸਮਾਨ ਚੋਰੀ ਨਾ ਕਰੀ ਜਾ।
ਨਾ ਨਾ, ਉਰੇ ਨਹੀਂ ਬੈਠਣਾ।
ਇਹ ਅੱਛੇ ਤੇਰੇ ਸੈਂਡਲ ਲੈ ਜਾਣੇ ਉਧਰ ਚੱਕ ਕੇ।
ਆ ਗਿਆ
ਉਹ ਆਂਟੀ ਕਰਨਾ ਛੋਟਾ ਜਿਹਾ ਕਾਕਾ ਏ।
ਨਹੀਂ ਆਂਟੀ, ਆ ਤਾਂ ਵੀ ਸੇਮ ਹੋ ਗਈ ਫਰਸਟ ਵਾਲੀ।
ਸੇਮ ਥੋੜਾ ਜਿਹਾ। ਹਾਂ, ਫਸਟ ਵਾਲੀ
ਲਕੋ ਲਾ
ਆ ਦੇਖੋ ਲੋ ਬੱਚੇ।
ਆਈਟਮ ਬਿਲਕੁਲ।
ਲਕੋ ਲਾ ਲਕੋ ਲਕੋ ਲਾ। ਜਾਂ ਮੈਂ ਤੇਰੇ ਪੈਰਾਂ ਦੀ ਮਾਲਿਸ਼ ਕਰ ਦਵਾਂ, ਪੈਰ ਦੁਖਣ ਲੱਗ ਪਏ ਕਾਕਾ ਦੇ।
ਸੌਰੀ, ਫਸਟ ਦੋ ਪੁਆਇੰਟ ਛੇ ਇੱਕ ਹੋਰ ਇੱਕ ਆ ਹੈ ਥੋੜਾ ਬੱਚਾ ਡਿਜ਼ਾਈਨ ਹੈ, ਇੱਕ ਆ ਡਿਜ਼ਾਈਨ ਹੈ।
ਹਾਂ ਵੀ ਨਾਈਸ ਆ ਦੀਦੀ ਯਾਰ। ਹੂੰ ਹਨਾ, ਆ
ਉਹ ਥੋੜਾ ਡਿਫਰੈਂਟ ਆ ਗਿਆ।
ਮੈਨੂੰ
ਥੋੜਾ ਜਿਹਾ ਗੋਲ ਚ ਆ ਗਿਆ ਇਹ।
ਹਾਂ, ਉਹ ਗੋਲ ਚ ਆ ਗਿਆ।
ਗੋਲ ਚ ਆ, ਪਰ ਇਹਦੇ ਮੈਨੂੰ ਨਾਗ ਨਹੀਂ ਨਿਕਲਣੇ ਲੱਗਦੇ ਤੇ ਐ ਨਾਗ ਨਿਕਲ ਜਾਣੇ ਹੁੰਦੇ ਸੀ।
ਇਹ ਵੀ ਹੈਗੀ ਆ ਪੁਆਇੰਟ ਵੈਸੇ ਵੈਸੇ ਕੁਝ ਨਹੀਂ ਪਤਾ ਹੁੰਦਾ ਆਂਟੀ।
ਐਦਾਂ ਕੁਛ ਨਹੀਂ ਹੈ। ਦੇਖੋ, ਨਗ ਤਾਂ ਨਿਕਲਣਗੇ ਨਹੀਂ ਜੇ ਤੁਸੀਂ ਐ ਜਾ ਕੇ ਬੈਠ ਜਾਓ। ਘਰ ਦਾ ਕੰਮ ਕਰਨਾ ਤਾਂ ਇਹ ਚੀਜ਼ਾਂ ਹੋਣੀਆਂ ਹੀ ਹੋਣੀਆਂ,
ਇਹਦੇ ਬਗੈਰ ਤਾਂ ਸਾਡਾ
ਹੂੰ।
ਠੀਕ ਹੈ ਨਾ ਜੀ?
ਸਰਦਾ ਨਹੀਂ ਜੀ।
ਜਾਂ ਤਾਂ ਐ ਚੂੜਾ ਸ- ਲਗਾ ਕੇ ਰੱਖ ਦੋ ਤੇ ਉਹਦੀ ਬੈਠ ਕੇ ਆਰਤੀ ਉਤਾਰ ਲਓ, ਫਿਰ ਕਾਫੀ ਅੱਛਾ ਲੱਗੂਗਾ।
ਹਾਂ ਹਾਂ,
ਨਹੀਂ, ਇਹਦੇ ਵਿੱਚ ਮੈਨੂੰ ਲੱਗਦਾ ਨਾ ਥੋੜਾ ਜਿਹਾ ਨਾ,
ਗੱਲ ਤਾਂ ਆਂਟੀ ਦੀ ਵੀ ਠੀਕ ਆ, ਨਾਗ ਦਾ ਜੇ ਕੰਮਕਾਰ ਕਰਨਾ।
ਆਂਟੀ ਬਸ ਆਪਣੇ ਕੋਲ ਆਹੀ ਚੀਜ਼ ਸੀ ਮਤਲਬ ਮੇਰੇ ਸਾਈਜ਼ ਚ।
ਹਾਂ, ਚਾਰ ਪੰਜ ਮੇਨ, ਹਾਂ, ਤੁਹਾਡੇ ਸਾਈਜ਼ 'ਚ ਇਹੀ ਹੈ।
ਇਹਨੂੰ ਧਿਆਨ ਨਾਲ ਦੇਖੋ, ਫਿਰ ਇਹਦਾ ਲੱਗਦਾ ਹੈ ਵੀ ਨਗ ਗਿਰੂਗੇ। ਆ ਦੇਖੋ ਵੀ ਜੇ ਇਹਨੂੰ ਧਿਆਨ ਨਾਲ ਦੇਖੋ, ਫਿਰ ਇਹਨੂੰ ਨਹੀਂ ਦੇਖ ਕੇ ਲੱਗਦਾ ਵੀ ਹਾਂ ਨਗ ਗਿਰੂਗੇ।
ਕਿਤੇ ਜੀ ਬਰੀਕ।
ਉਹ ਤੁਸੀਂ ਸਾਰਾ ਕੁਝ ਛੱਡੋ, ਇਹਨੂੰ ਜਮਾ ਹੀ ਨਹੀਂ ਲੱਗਦਾ ਗਿਰਦੇ।
ਆਹ ਨਾ ਵਿੱਚ ਜਮਾ
ਆਂਟੀ ਨੇ ਫੈਵੀਕਵਿਕ ਕੇ ਲਾਤੀ।
ਹਾਂ, ਇਹਨੂੰ ਹੈ ਹੀ ਨਹੀਂ ਨਾਗ।
ਫਿਰ ਇਹਨੇ ਕਹਿਣਾ ਆਹ ਮੈਨੂੰ ਭਾਰੇ ਆ, ਇਹਦੇ ਦੋ ਦੋ ਅੱਗੇ ਤਾਰ ਕੇ ਬੈੱਡ ਤੇ ਰੱਖੇ ਵੇ ਆ।
ਬਾਈ ਦੇਖ ਲਓ ਆਪਣਾ, ਮੈਂ ਨਹੀਂ ਬੋਲਦਾ, ਸਿੱਧੀ ਜੀ ਗੱਲ ਆ।
ਹਾਂ, ਤੁਸੀਂ ਦੇਖ ਕਿ ਦੋਨੋਂ ਡਿਜ਼ਾਈਨ ਬਹੁਤ
ਨਹੀਂ, ਮੈਨੂੰ ਪਤਾ ਨਾ,
ਹਾਂ
ਪਿਆਰੇ ਹੈ। ਇਹ ਤੁਸੀਂ ਦੇਖ ਲਓ ਵੀ ਤੁਸੀਂ ਕਿਹੜਾ ਕਰਨਾ ਹੈ।
ਇਹਨੇ ਤਾਂ ਰਾਤ ਨੂੰ ਸਰਾਣੇ ਰੱਖੇ ਵੇ ਹੁੰਦੇ ਤਾਰ ਕੇ, ਸਵੇਰੇ
ਹਾਂ,
ਓਹੋ, ਉਹ ਇੱਕ ਦਿਨ ਤਾਰੇ ਤੇ ਉਹ ਤਾਂ ਤਾਰ ਕੇ ਜਾਣ ਕੇ ਰੱਖੇ ਵੇ ਆ।
ਪਾ ਕੇ ਆਂਦੀ।
ਉਹ ਹੁਣ ਮੈਂ ਕਿਹਾ ਥੋੜਾ ਜਿਹਾ ਸਟਾਈਲਿਸ਼ ਬਣ ਜੂ ਕਿ ਇੰਨਾ ਟਾਈਮ ਪਾ ਕੇ ਵੀ ਤਾਂ ਰੱਖਿਆ।
ਸਵੇਰੇ ਵੀ ਤੁਹਾਡਾ ਹੀ ਫੋਨ ਆਇਆ ਸੀ ਐਕਚੁਅਲੀ ਕਿਸੇ ਕਸਟ ਅੱਛਾ, ਹੋਰ ਹੋਰ ਕਸਟਮਰ ਦਾ ਫੋਨ ਹੋਣਾ।
ਉਹ ਮਾਮਾ ਇਹਨੂੰ ਮਾਮਾ ਲੱਭ ਗਿਆ ਫੇਰ।
ਫਿਰ ਹੁਣ ਆਂਟੀ
ਹਾਂਜੀ, ਇਸ ਚੋਂ
ਆ ਦੀਦੀ ਆਹ ਇਹਦੀ ਸਾਈਡ ਕਰ ਲੈਂਦੇ ਹੈ ਨਾ।
ਤੇ
ਆਂਟੀ ਫਿਰ ਇਹਦੇ ਨਾਲ ਦੇ ਦੋ।
ਹਾਂਜੀ, ਦਿੰਦੇ ਦਿੰਦੇ।
ਅੜੀ ਹੈਗਾ ਜੀ ਗਲਾਸ ਦਿਓ ਮਾੜਾ ਜਿਹਾ।
ਆਹਾ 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 ਆਹਾ, ਹਾਂ ਦੇ ਦੋ।
ਹਾਂ, ਆਹੀ ਦੇ ਨਾ।
ਕਿਹੜਾ ਲਿਆ ਹੁਣ ਆਹ?
ਹਾਂ, ਇਹਦੇ ਚੋਂ ਲੈ ਲੈਣੀਆਂ ਚੂੜੀਆਂ।
ਅੱਛਾ ਅੱਛਾ, ਮਤਲਬ ਰੈੱਡ ਚੂੜੀਆਂ ਨਹੀਂ ਆਪਾਂ ਲੈਣੀਆਂ, ਸਾਈਡਾਂ ਵਾਲੇ ਲੈ
ਰੈੱਡ ਚੂੜਾ ਤਾਂ ਆਪਣੇ ਕੋਲ ਹੈਗਾ ਹੀ ਆ, ਬਾਕੀ ਸਾਰੀਆਂ ਚੂੜੀਆਂ ਹੈਗੀਆਂ।
ਕੜੇ ਕੜੇ
ਕੜੇ ਲੈਣੇ ਆ।
ਹਾਂ ਆਂਟੀ, ਮੜੇ ਗਲਾਸ ਦਿਓ
ਕੜੇ ਦੇ
ਠੀਕ ਆ, ਠੀਕ ਆ ਜੀ।
ਕੋਈ।
ਲਾਸਟ ਨਹੀਂ, ਮੇਰੇ ਕੋਲ ਪਲਾਸਟਿਕ ਦਾ ਸੀ।
ਇਹ ਸਾਡੀ ਗੁੜੀ ਗੁੜੀਆ, ਲਓ ਜੀ ਲਓ।
ਸਰ, ਤੁਸੀਂ ਇੱਧਰ ਆਉਣਾ ਪਏਗਾ, ਮੈਂ ਤੁਹਾਨੂੰ ਹੁਣੇ ਉੱਥੇ ਤੋਂ ਕੱਢ ਕੇ ਦੇ ਦਾਂਗੀ।
ਇਹ ਸਾਡੀ ਗੁੜੀਆ, ਗੁੜੀਆ ਸਾਡੀ ਇਹੋ ਜਿਹੀ ਆ, ਜਿੱਥੇ ਇਹਨੂੰ ਪਾਣੀ ਦਿਖ ਜਾਂਦਾ ਇਹਨੂੰ ਪਿਆਸ ਲੱਗ ਜਾਂਦੀ।
ਲੱਗੇ ਲੱਗੇ ਲੱਗੇ।
ਪਿਆਸ ਨਹੀਂ ਇਹਨੂੰ ਲੱਗਦੀ, ਇਹ ਓਵਰ ਐਕਟਿੰਗ ਦੀ ਦੁਕਾਨ ਜ਼ਿਆਦਾ ਸਾਡੇ।
ਬੱਚੇ ਹੈ, ਬੱਚੇ ਹੀ ਹੈ, ਹੁਣ ਕੀ ਕਰੂੰਗਾ, ਹੈ ਨਾ? ਹੈਲੋ,
ਲਓ ਜੀ, ਪੀਓ ਪਾਣੀ।
you
ਆ ਤੁਸੀਂ ਆਪਣੀ ਬੋਤਲ ਲਕੋ ਲਓ।
thank you ਨਹੀਂ ਕਿਹਾ।
ਪੁੱਤ thank you, thank you ਕਹਦੇ ਆਂਟੀ ਨੂੰ, thank you, thank you.
Thank you.
welcome.
ਇਹ ਸਾਰਾ ਕੁਝ ਮੇਰਾ ਸਿਖਾਇਆ ਹੋਇਆ ਜੀ।
ਆ ਲਕੋ ਲਓ ਇਹਨੂੰ।
Good good, ਅੱਛੀ ਗੱਲ ਹੈ।
ਨਹੀਂ ਵਧੀਆ, ਬੱਚੇ ਨੂੰ ਹੁਣੀ ਤੇ ਟ੍ਰੇਨਡ ਕਰੂੰਗੇ ਹਨਾ।
ਬਿਲਕੁਲ ਬਿਲਕੁਲ, ਤਾਂ ਹੀ ਕੁਛ
ਹਾਂਜੀ ਹਾਂ ਹਾਂ।
ਆਪੇ ਆਪੇ ਆਂਟੀ ਬੋਤਲ ਥੱਲੇ ਰੱਖ ਲਓ।
ਆਪੀ ਕਹਿੰਦੀ, ਕਹਿੰਦੀ ਆਪੀ
ਓਕੇ।
ਪੀਲਾ ਪੀਲਾ।
ਗਰਮੀ ਕਰਕੇ ਪਿਆ।
ਹੂੰ।
ਅਸੀਂ ਤਾਂ ਆਪ ਬੁਰੇ ਹਾਲ ਆ।
ਤੁਸੀਂ ਸਵੇਰ ਦੇ ਨਿਕਲੇ ਹੋਏ ਹੋ।
ਅਜੇ ਹੁਣ
ਉਹ ਤਾਂ ਆਂਟੀ ਸਵੇਰ ਦੇ ਨਿਕਲੇ ਹੋਏ।
ਅਜੇ ਹੁਣ ਆਂਟੀ ਆ ਕੂਣੀ ਕੂਣੀ ਜਿੱਡੇ ਗੂੰਦ ਕਤੀਰੇ ਦੇ ਗਲਾਸ ਪੀ ਕੇ ਆਈ ਆ।
ਕੋਈ ਨਾ, ਦੇਖ ਬਾਜ਼ਾਰ ਚ ਜੂਸਾਂ ਵਾਲੀ ਦੁਕਾਨ,
ਹਾਏ ਹਾਏ, ਕੂਣੀ ਕੂਣੀ ਜਿੱਡੇ।
ਐਡੇ ਐਡੇ ਵੀ ਮਸਾਂ ਹੀ ਸੀਗੇ ਉਹ।
ਲੈ ਚਾਹੇ ਜੋ ਮਰਜੀ ਆ, ਪੀਏ ਤਾਂ ਆਈ ਆ।
ਹੁਣ ਮੈਂ ਉੱਥੇ ਜਾ ਕੇ ਨਾਪ ਕੇ ਆਉਣਾ ਕਿ ਐਡੇ ਹੀ ਕਿ ਐਡੇ ਹੀ।
ਮੈਂ ਤਾਂ ਮੈਂ ਤਾਂ ਉਹ ਵੀ ਨਹੀਂ ਪੀਤਾ, ਮੈਂ ਕਿਹਾ ਚੱਲ ਕਾਹਨੂੰ ਯਾਰ,
ਹੋਰ ਅਸੀਂ ਗੋਲ ਗੱਪੇ ਖਾਇਆ ਏ।
ਮੈਨੂੰ ਭੁੱਖ ਲੱਗੀ ਵੀ ਸੀ, ਮੈਂ ਕਿਆ ਕਰਦਾ।
ਕੁਛ ਵੀ ਆ।
ਹਾਂ
ਅੱਛਾ, ਅਗਰ ਇਸ ਤਰ੍ਹਾਂ ਦੀ ਆਈਟਮ ਕੋਈ ਲੈਣੀ ਹੈ ਰੂਟੀਨ ਦੇ ਵਿੱਚ, ਆਪਣੇ ਕੋਲ ਇਹ ਵੀ ਹੈਗੀ ਹੈ।
ਆਹੀ ਮੈਂ ਤਾਂ ਇਹਦੇ ਸ਼ੌਂਕ ਚੜਿਆ ਵਾ, ਹਲੇ ਇਹੀ
ਆਹੀ
ਆ ਦੇਖ, ਬਸ ਹੋ ਗਿਆ, ਪੀ ਹੋ ਗਿਆ।
ਪੂਰਾ ਕਰ ਲਈਏ।
ਉਹ ਤਾਂ ਹਲੇ ਤੁਹਾਡੀ ਏਜ ਹੈ ਨਾ ਬੇਟਾ।
ਹਾਂ, ਚਲੋ ਜੀ, ਫਿਰ ਅਸੀਂ ਪਹਿਲਾਂ ਲੈ ਲਈਏ, ਫਿਰ ਮਿਲਦੇ।
ਚਾਹੀਦਾ ਮੇਬਲਿਨ ਦੀ ਚੱਲੇਗੀ।
ਬ੍ਰਸ਼ ਵਾਲੀ ਲੈਣੀ ਉਹਨੇ।
ਮੈਂ ਕਹਿੰਦੀ ਚੂੜਾ ਤਾਂ ਮੈਂ ਲਿਆ ਪਾ, ਆਂਟੀ ਨੇ ਸੋਹਣੇ ਸੋਹਣੇ ਹੱਥ ਸਜਾਤੇ। Thank you aunty, love you.
ਲੈ ਜਾ।
ਅੱਛਾ, ਹੁਣ ਅਹ, ਦਿਖਾ ਦਿਓ ਮੈਨੂੰ।
ਹਾਂ,
ਕਾਫੀ ਕਲਰ ਸੀ ਦੀਦੀ, ਕਿਹੜਾ ਸੀ?
ਵਾਈਨ ਕਲਰ ਸੀਗਾ ਆ, ਬ੍ਰਸ਼ ਵਾਲੀ ਹੋਵੇ ਕੋਈ।
ਵਾਈਨ ਕਲਰ ਚ ਦਿਖਾਇਓ ਲਿਪਸਟਿਕ ਬ੍ਰਸ਼ ਵਾਲੀ ਦਿਖਾਇਓ ਤਾਂ।
ਮੇਬਲਿਨ ਚ ਚੱਲੇਗੀ।
ਹਾਂ,
ਜੈਸਮੀਨ, ਤੇਰੇ ਚੂੜੇ ਦੀ ਚੂੜੀ ਥੱਲੇ ਗਿਰੀ, ਚੱਕ।
ਮੇਬਲਿਨ ਦੇ ਵਿੱਚ ਆਹ ਸ਼ੇਡ ਹੈ ਬੱਚਾ, ਇਹ ਉਤਰਦੀ ਨਹੀਂ ਹੈ, ਕਾਫੀ ਦੇਰ ਸਟੇਬਲ ਆਈਟਮਸ ਹੈ।
ਕੋਈ ਨਹੀਂ ਚੱਲਦਾ
ਦਿਓ
ਹਾਂ,
ਦੀਦੀ। ਆਹੀ ਸੀ
ਇਦਾਂ ਨਹੀਂ।
ਇਹ ਤਾਂ ਦੀਦੀ ਥੋੜਾ ਫਿੱਕੇ ਚ ਆ ਗਈ। ਮੈਸੀ ਦੇ ਬਲੈਕ ਬਲੈਕ ਚ ਸੀਗੀ
ਜਿੱਦਾਂ ਆਹ ਮੇਰਾ ਸੂਟ ਹੈ ਇਦਾਂ ਦਾ।
ਆ, ਬਲੈਕ ਬਲੈਕ ਚ ਸੀਗੀ।
ਇੱਦਾਂ।
ਓਕੇ, ਬਲੈਕ ਦੇ ਵਿੱਚ ਸੀ।
ਹਾਂ,
ਮੇਰੇ ਮੁਤਾਬਿਕ ਤਾਂ ਵੈਸਟ ਹੈ ਜਿਹੜਾ ਤੈਨੂੰ ਸ਼ੇਡ ਦਿਖਾਇਆ ਨਾ, ਇਹੀ ਬੈਸਟ ਸੀ। ਤੇ ਬਲੈਕ 'ਚ ਤਾਂ ਮੈਂ ਤੈਨੂੰ ਹੋਰ ਕੋਈ ਸ਼ੇਡ ਦਿਖਾ ਦਾਂਗੀ।
ਦੇਖ ਲਿਆ ਆਂਟੀ, ਇਹ ਦੇਖੋ ਉੱਪਰ ਬਣਿਆ ਵਾ। ਹਾਂ,
ਬਲੈਕ ਦੇ ਵਾਲੇ 'ਚ ਤਾਂ ਮੈਂ ਤੈਨੂੰ ਹੋਰ ਦਿਖਾਉਂਦੀ ਹਾਂ। ਇਹ ਨਾ ਕੰਪਨੀ ਦੇ ਵਿੱਚ ਥੋੜਾ ਜਿਹਾ ਇੱਦਾਂ ਹੀ ਹੁੰਦੀਆਂ ਸ਼ੇਡਸ।
ਸਮੈਲ ਕਾਫੀ ਹੋਰ ਚਾਕਲੇਟ।
ਚਾਕਲੇਟ ਵਾਲੀ ਖੁਸ਼ਬੂ ਆਉਂਦੀ ਹੈ।
ਮੈਨੂੰ ਸਮੈਲ ਵਾਲੀਆਂ ਨਹੀਂ ਚੰਗੀਆਂ ਲੱਗਦੀਆਂ।
ਸਮੈਲ ਵਾਲੀ ਚੰਗੀ ਨਹੀਂ ਲੱਗਦੀ।
ਹੂੰ, ਇਹ ਆ ਗਈ ਬਲੈਕ ਜੀ।
ਆਏ ਦੀਦੀ ਉਹ ਆਹਾ
ਨਹੀਂ, ਉਹ ਵਾਈਨ ਜਿਹਾ ਕਲਰ ਆ ਮੇਰੇ ਸੂਟ ਨਾਲ ਦਾ।
ਆ ਵੀ ਸੋਹਣਾ ਦੀਦੀ ਕਲਰ,
ਜੇ ਤੈਨੂੰ ਵਧੀਆ ਲੱਗਦਾ ਤੂੰ ਲੈ ਲੈ।
ਸ਼ੇਡ ਪਿਆਰਾ ਹੈ।
ਸਮੈਲ ਆਉਂਦੀ ਕਿਉਂ?
ਆ ਵੀ ਲੈ ਲਾ ਇੱਕ।
ਇਹ ਕਲਰ ਕੁਈਨ ਦੀ ਹੈ,
ਨਹੀਂ, ਠੀਕ ਹੈ।
ਕਲਰ ਕੁਈਨ ਦੀ ਲਿਪਸਟਿਕ ਹੈ। ਲਿਪਸਟਿਕ ਨਹੀਂ ਉਤਰਦੀ, ਨਹੀਂ ਉਤਰਦੀ ਬੇਟਾ।
ਅਤੇ ਉਤਰੂ ਉਤਰੂ ਕਿਹਦੇ ਨਾਲ ਜਿੱਦਾਂ ਹੋਰ ਤਰ੍ਹਾਂ।
ਨਹੀਂ ਆਂਟੀ, ਆਹ ਕਲਰ ਰਹਿਣ ਦੋ।
ਇਹ ਰੈਡਿਸ਼ ਚ ਆ ਗਿਆ ਨਾ ਬੱਚਾ,
ਹਾਂ, ਬਟ ਆਹ ਜ਼ਿਆਦਾ ਬੈਸਟ ਹੈ ਨਾ ਕਲਰ।
ਬਲੈਕਿਸ਼
ਹਾਂ, ਦੇਖ ਨੂੰ ਤੈਂ ਤਾਂ ਹਟਣਾ ਨਹੀਂ।
ਇੱਕ ਕਲਰ ਡਾਰਕ ਰੈੱਡ ਦੇ ਦਿਓ
ਹਾਂ।
ਜੇ ਜੀ ਮੈਂ ਆਂਟੀ ਲਾਈ ਵੀ ਆ
ਇਹ ਰੈੱਡ, ਇਹ ਰੈੱਡ ਥੋੜੀ ਨਾ।
ਮਹਿਰੂਨ।
ਆਹੋ, ਫਿਰ
ਮੈਂ ਰੈੱਡ ਚ ਲੈਣਾ ਚਾਹੁੰਦੀ ਹਾਂ ਆਂਟੀ, ਰੈੱਡ ਚ ਦਿਖਾਇਓ।
ਉਤਾਰ ਮੈਂ ਤੈਨੂੰ ਦਊਂਗੀ। ਉਤਾਰਨ ਦਾ ਤਰੀਕਾ ਇਹ ਹੈ, ਨਾਰੀਅਲ ਦੇ ਤੇਲ ਦੇ ਨਾਲ।
ਨਹੀਂ ਆਂਟੀ, ਇਹ ਜਿਹੇ ਕਲਰ ਨਹੀਂ।
ਉਹ ਬੇਟਾ ਦਿਖਾ ਰਹੀ ਹਾਂ ਮੈਂ, ਕਿਹੜਾ ਦੇ ਦਿੱਤੀ। ਵੇਟ ਕਰਨਾ ਪੈਣਾ।
ਨੂਰੇ
ਨੂਰੂ।
ਨੂਰੂ ਮੈਨੂੰ ਲੱਗਦਾ ਪੰਜਾਹ ਸੱਠ ਰੁਪਈਏ ਨਾ ਸਿਰ 'ਚ ਪਾਣੀ ਪਾ ਕੇ ਜਾਊਗੀ। ਆ ਲੈ ਲੈ।
ਆ ਦੇਖ,
ਨਹੀਂ ਆਂਟੀ, ਆ ਤਾਂ ਜੀਬ ਜੀਬ ਜਿਹੀ ਲੱਗੀ ਜਾਂਦੇ ਐਦਾਂ ਦੇ।
ਇਹ ਪਰ ਰੈੱਡ ਨਹੀਂ ਹੈ,
ਮਹਿਰੂਨ
ਇੱਧਰ ਦੀ ਦੋ, ਇੱਧਰ ਦਿਖਾਓ।
ਰੈਡਿਸ਼ ਮੈਰੂਨ ਸ਼ੇਡ ਹੈ, ਵਾਈਨ ਦਾ ਟੋਨ ਅਪ ਆ ਰਿਹਾ ਇਹ ਜਿਹੜਾ ਜਿਹੜਾ ਕਹਿ ਰਿਹਾ
ਹਾਂ ਹਾਂ,
ਖਜਾ ਖਜਾ, ਉਹ ਦੇਖ, ਇਹ ਤੇਰੇ ਰੱਖੜੀ ਬੰਨਾ
ਧਾਗਾ ਜ਼ੀਰੋ ਲੈਵਾ ਆ ਲੈ ਲਿਓ।
ਨੂਰੇ ਦੇ
ਦੇਖ ਅਬ ਆ ਆ ਵੀ ਨਹੀਂ ਰੈੱਡ ਹੈ, ਪਰਪਲ ਚ ਆ ਰਹੀ ਹੈ।
ਰੈੱਡ ਤਾਂ ਇਹ ਹੈ ਨਹੀਂ ਜਿਹੜਾ ਤੁਸੀਂ ਵੀ ਲਗਾਇਆ ਹੋਇਆ, ਇਹ ਵੀ ਰੈੱਡ ਨਹੀਂ ਹੈ। ਇਹ ਹੈ
ਲੱਗਦਾ ਕਿ ਨਹੀਂ?
ਕੋਈ ਗੱਲ ਨਹੀਂ।
ਉਹ ਸੁੱਕ ਗਈ।
ਆਹਾਂ।
ਫਿਰ ਤੇਰੀ ਆਹ ਠੀਕ ਰਹਿਣੀ ਮਾਈ ਆ ਕਿਹੜੀ ਸੀ?
ਆ ਵਾ।
ਆਹ ਵਾਲੀ ਹੁਣ ਆ ਤਾਂ ਹੈਗੀ ਆਂਟੀ, ਇਹ ਤੇ ਆਹ ਵਾਲੀ ਸੀ।
ਅੱਛਾ, ਤੁਸੀਂ ਉਤਾਰ ਸਕਦੇ ਹੋ।
ਅੱਛਾ, ਇਹ ਤਾਰਨ ਦਾ ਤਰੀਕਾ ਹੈਗਾ ਜੀ ਨਾਰੀਅਲ ਦਾ ਤੇਲ।
ਹਾਂ, ਨਾਰੀਅਲ ਦੇ ਤੇਲ ਦੇ ਨਾਲ ਈਜ਼ੀਲੀ ਰਿਮੂਵ ਹੋ ਜਾਂਦਾ ਹੈ।
ਸਮੈਲ ਇੱਥੇ
ਅੱਛਾ ਜੀ।
ਠੀਕ ਹੈ।
ਆ ਦੇ।
ਇਹ ਅੱਜ day of the tip tip ਹੈ ਇਹ ਸਾਰਾ।
ਆ ਵੀ ਆਈ ਨਵੀਂ ਲਈ ਸਹੀ ਹੈ।
ਠੀਕ ਹੈ।
ਠੀਕ ਹੈ ਜੀ।
ਨੂਰ,
ਇਹ ਜਿੰਨੀ ਮਰਜ਼ੀ ਲਿਪਸਟਿਕ ਜਿਹੜੀ ਉਤਰਦੀ ਨਾ ਹੋਏ, ਬਸ ਇਹਨੂੰ ਨਾਰੀਅਲ ਦੇ ਨਾਲ ਤੁਸੀਂ ਕਰੋ।
ਹਾਏ ਹਾਏ ਕੁੜੀ ਖਾਲੀ
ਚਾਹੇ ਬੁੱਲਾਂ ਤੇ ਚਾਹੇ ਇਹਦੇ ਤੇ।
ਨਾਰੀਅਲ ਤਾਂ ਬੇਟਾ ਨਰਿਸ਼ਮੈਂਟ ਦਿੰਦਾ ਹੈ, ਹੈ ਨਾ?
ਨਰਿਸ਼ਮੈਂਟ, ਰਾਈਟ ਰਾਈਟ।
ਔਰ ਲੋਕ ਵੈਸੇ ਵੀ ਤਾਂ ਉਹ ਬਣਾ ਕੇ ਖਾਂਦੇ ਹੀ ਹੈ, ਮਤਲਬ ਸਬਜ਼ੀਆਂ 'ਚ, ਸਾਊਥ ਸਾਈਡ 'ਚ ਸਬਜ਼ੀਆਂ 'ਚ ਬਕਾਇਦਾ ਬਣਦੀ ਹੈ ਨਾਰੀਅਲ ਦੇ
ਹਾਂਜੀ, ਹਾਂ
ਆ ਦੇਖ
ਤੇਲ ਦੇ ਨਾਲ।
ਹਾਂ ਹਾਂ।
ਜਿਹੜੀ ਤੈਂ ਲਾਈ ਵੀ ਆ ਦੇਖ ਆ। ਹੂੰ, ਹੁਣ ਤੇ ਆਹ ਲੈਣੀ ਹੈ, ਰੱਖ ਲੈ।
ਅੱਛਾ ਆਂਟੀ, ਸੈੱਟ ਵੀ ਬੜੇ ਸੋਹਣੇ ਸੋਹਣੇ।
ਉਨੱਤੀ ਇਹ ਤਾਂ ਬੇਟਾ ਸੇਮ ਹੈ।
ਸੇਮ।
ਹਾਂ, ਸੇਮ ਤੁਹਾਨੂੰ ਚਾਹੀਦਾ ਹੈ।
ਨਹੀਂ ਨਹੀਂ, ਅਸੀਂ ਇਕੱਠੇ ਹੀ ਆ।
ਨਹੀਂ ਨਹੀਂ, ਅਸੀਂ ਇੱਕੋ ਹੀ ਇਕੱਠੇ ਹੀ ਆ।
ਓਕੇ,
ਮੈਂ ਕਿਹਾ ਜੀ ਸੈੱਟ ਵੀ ਬੜੇ ਸੋਹਣੇ ਸੋਹਣੇ ਆ।
ਸੈੱਟ ਸੈੱਟ ਕਿਹੜੇ ਦੇ ਗਏ ਹੁਣ ਤੈਨੂੰ ਭਾਈ?
ਜਵੈਲਰੀ ਸੈੱਟ।
ਆ ਦੇਖੋ ਸਾਹਮਣੇ।
ਵੈਸੇ ਇਹੋ ਜਿਹਾ ਮੇਰੇ ਕੋਲ ਸੂਟ ਹੈਗਾ
ਅੱਛਾ,
ਕਿਹੋ ਜਿਹਾ?
ਇਹੋ।
ਬਸ ਫਿਰ ਲੋ, ਤੁਹਾਡੀ ਭਾਬੀ ਮੰਗ ਮੰਗਦੀ ਤਾਂ ਉਸ ਤੋਂ ਤੇ
ਕਹਿ ਜਾ
ਹਾਂ, ਇਹੋ ਜਿਹਾ ਕਾ ਸੇਮ ਸੂਟ ਆ ਮੇਰੇ ਕੋਲ
ਭਾਬੀ ਦੀ ਡਿਮਾਂਡ ਨਹੀਂ ਪੂਰੀ ਕਰ ਹੁੰਦੀ।
ਕਹਿ ਜਾ।
ਇਹੋ ਜਿਹਾ, ਆਹ ਜਿਹੜਾ ਲੱਗਿਆ ਚੱਲ ਗਿਆ।
ਆਹ ਵਾਲਾ ਆਹ
ਹੂੰ ਹੂੰ।
ਆਂਟੀ ਦਿਖਾਇਓ ਮੜਾ ਜਿਹਾ ਜੀ।
ਨਹੀਂ ਨਹੀਂ, ਸੋਹਣਾ ਨਹੀਂ ਹੈਗਾ।
ਲੈ, ਤੁਹਾਨੂੰ ਪੁੱਛ ਕੇ ਨਹੀਂ ਪਾਣਾ ਦੀਦੀ ਨੇ ਸੋਹਣਾ ਹੈ, ਜੱਗੀ ਭਾਜੀ ਦੱਸੂਗੇ ਸੋਹਣਾ ਹੈ।
ਨਹੀਂ, ਉਹ ਤਾਂ ਠੀਕ ਆ, ਪਰ ਬ- ਜਚਣਾ ਨਹੀਂ, ਮੈਂ ਤੈਨੂੰ ਦੱਸਤੀ ਗੱਲ।
ਆਂਟੀ ਦਿਖਾਇਓ।
ਹਾਂ,
ਉਧਰ ਉਹ ਛੇੜਦਾ ਨਹੀਂ।
ਉਧਰ ਸਾਡਾ ਇੱਕ ਲੱਗਿਆ ਵਾ, ਉਹਨੇ ਡੱਬਾ ਸੱਟਦਾ। ਨੂਰੂ, ਉਰੇ ਆ, ਉਰੇ ਆ ਪੁੱਤ, ਆ ਜਾ।
ਉਹਦੇ ਆਪਾਂ ਸੇਮ ਕਲਰ ਕੱਢੇ ਹੈ, ਤੁਸੀਂ ਨੋਟ ਕਰੋ।
ਨਾ ਨਹੀਂ, ਉਰੇ ਆ ਜਾ। ਕਹਿੰਦੀ ਨਾ।
ਬੇਟਾ, ਤੁਹਾਨੂੰ ਕਿਸ ਤਰ੍ਹਾਂ ਦੇ ਸੈਟ ਚਾਹੀਦੇ ਆ? ਗੋਲਡਨ ਚਾਹੀਦਾ, ਮਲਟੀ?
ਨਹੀਂ ਨਹੀਂ ਆਂਟੀ, ਉਹ ਦਿਖਾਇਓ, ਉਹ ਤਾਂ ਦਿਖਾ ਦਿਓ
ਆਹ ਦਿਖਾ ਦਿਓ ਜੀ ਇਹਨਾਂ ਨੂੰ।
ਆ ਲਓ ਜੀ।
ਬਸ। ਆਂਟੀ ਮੈਂ ਖੋਲ ਕੇ ਮੈਂ ਟਰਾਈ ਕਰਕੇ ਦੇਖਣਾ ਇੱਕ ਵਾਰੀ ਆਪਣੇ ਤੇ ਬਸ।
ਹੂੰ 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 ਹੂੰ
ਆ ਜਾ।
ਲੈ ਭਾਈ,
ਮੇਰੀ ਦੀਦੀ ਨੇ ਸੈੱਟ ਲੈਣਾ ਜੀ, ਫਿਰ ਮੈਂ ਲਾ ਕੇ ਦਿਖਾਉਂਗੀ ਤਾਂ ਹੀ ਦੀਦੀ ਨੂੰ ਸੋਹਣਾ ਲੱਗੂਗਾ।
ਖਰਚੇ ਪਰ ਖਰਚਾ,
ਪਰਪਲ ਕਲਰ ਦਾ ਵੀ ਚਾਹੀਦਾ, ਲੈਵੈਂਡਰ ਕਲਰ ਚਾਹੀਦਾ ਹੈ।
ਖਰਚੇ ਪਰ ਖਰਚਾ।
ਜੰਪਾ।
ਦੀਦੀ ਬੈਠੋ ਤੁਸੀਂ, ਤੁਹਾਨੂੰ ਪਾ ਕੇ ਦਿਖਾਉਣੀ ਆ ਮੈਂ।
ਹਾਂ,
ਹੁਣ ਦੱਸੋ, ਹੁਣ ਕਰਕੇ ਦਿਖਾਓ ਭਾਈ ਤੁਸੀਂ ਨਾ।
ਥੋੜਾ ਥੋੜਾ ਸੈਟਿੰਗ ਕਰੋ ਦੀ।
ਸਿੱਧਾ ਕਰ। ਇਹ, ਹਾਂ,
ਮੇਰੇ ਪਿੱਛੇ ਤੋਂ ਕਰੋ ਸੀ।
ਹਾਂ ਦੀਦੀ,
ਸੋ ਹੁਣ ਤੁਸੀਂ ਨਾ ਕਰਕੇ ਦਿਖਾਓ ਭਾਈ, ਕਹੋ ਹੁਣ ਮਾੜਾ ਲੱਗਦਾ।
ਉਹ ਨਹੀਂ ਚੱਲ।
ਤੁਹਾਡੀ ਭਾਬੀ ਨੇ ਪਾਉਣਾ ਆਖਰ ਨੂੰ, ਪਾ ਕੇ ਮੇਰੇ ਪਰ ਦਿਖਾਇਆ।
ਠੀਕ ਹੈ, ਠੀਕ ਹੈ।
ਕਹੋ ਹੁਣ ਨਾ ਕਰਕੇ ਦਿਖਾਓ ਸਾਨੂੰ।
ਹਾਂ ਹਾਂ ਭਾਈ, ਟੌਰ ਬਣ ਗਈ ਜੈਸਮੀਨ ਪੂਰੀ।
ਨਾ ਮੈਂ ਮੈਂ- ਮੈਨੂੰ ਮਨਾ ਕਰ ਨੂੰ ਹਾਂ ਕਰ।
ਇਹ ਨਹੀਂ ਯਾਰ, ਸੋਹਣੀ ਲੱਗ ਰਹੀ ਆ।
ਉਹ ਮੈਂ ਆਈ ਨਹੀਂ ਕਿਹਾ ਵੀ, ਮੈਂ ਆਈ ਨਹੀਂ ਕਿਹਾ ਵੀ ਹਾਂ ਲੈਣਾ, ਮੈਂ ਤਾਂ ਐਂ ਕਿਹਾ ਵੀ ਟੌਰ ਬਣ ਗਈ ਪੂਰੀ।
ਨਹੀਂ ਆਂਟੀ, ਆਂਟੀ ਸੋਹਣੀ ਲੱਗ ਰਹੀ ਆ।
ਹਾਂ, ਇਸੇ ਕਰਕੇ ਤਾਂ ਕਹਿੰਦੀ ਲੈ ਲਓ, ਟੌਰ ਬਣ ਜੂਗੀ। ਇੱਕ ਇੱਕ ਹੋਰ ਲੈ ਲੈਨੇ ਆ, ਉਹਦੇ ਕਿੰਨਾ ਸੋਹਣਾ ਕਲਰ ਇੱਕ ਹੋਰ ਪਿੱਛੇ ਪਿਆ।
ਹਾਂ, ਮੇਰਾ ਮੈਸਾਂ ਦਾ ਟਾਈਮ ਹੋ ਗਿਆ ਕਿ ਨਹੀਂ ਆਂਟੀ ਜੀ? ਨਹੀਂ, ਇਹ ਨਹੀਂ ਹਿੱਲਦੀਆਂ ਮੈਨੂੰ ਲੱਗਦੀਆਂ ਸੌਖੀਆਂ ਜੀ ਉਰੇ ਤੇ।
ਬਿਲਕੁਲ ਬਿਲਕੁਲ। ਨਾਲ ਨਹੀਂ ਲੱਗਦੀਆਂ, ਨਹੀਂ ਲੱਗਦੀਆਂ, ਨਹੀਂ ਲੱਗਦੀਆਂ।
ਇਹ ਤਾਂ ਅੜ ਗਿਆ, ਇਹ ਕਹਿੰਦਾ ਜੈਸਮੀਨ ਦੇ ਨਾਲ ਹੀ ਜਾਊਂਗਾ। ਆ ਲੈ,
ਗੱਲ ਪਤਾ ਕਿਆ ਏ, ਆਂਟੀ ਜੀ ਨੇ ਸਮਾਨ ਇਹੋ ਜਿਹਾ ਰੱਖਿਆ ਵਾ, ਕੀਲ ਕੇ ਬਿਠਾ ਦਿੰਦਾ ਉਰੇ ਲੇਡੀਜ਼ ਨੂੰ। ਉਹ ਜਿਹੜੀ ਲੇਡੀਜ਼ ਉਰੇ ਆ ਗਈ ਭਾਈ, ਜਾਣ ਨੂੰ ਦਿਲ ਨਹੀਂ ਕਰਦਾ।
ਆ ਦੇਖ ਲਓ, ਨਿਕਲਦਾ ਹੀ ਨਹੀਂ। ਕਹਿੰਦਾ ਮੈਂ ਜਾਣਾ ਹੀ ਨਹੀਂ ਜੈਸਮੀਨ ਦੇ ਸਿਰ ਤੋਂ ਨਿਕਲ।
ਆ ਦੇਖੋ, ਇੱਕ ਆਹ ਔਰੇਂਜ ਰੰਗ ਚ ਸੈੱਟ।
ਹਾਂ, ਆਹ ਕੱਢਿਆ ਆਂਟੀ ਨੇ ਪਟਾਰਾ। ਹੁਣ
ਵੈਸੇ ਇਹੋ ਜਿਹਾ ਸੂਟ ਵੀ ਮੇਰੇ ਕੋਲ ਹੈਗਾ, ਪਰ ਉਹਦੇ ਨਾਲ ਦਾ ਜਵੈਲਰੀ ਸੈੱਟ
ਸੂਟ ਦਾ ਤੁਹਾਡੇ ਕੋਲ ਹਰੇਕ ਸੈੱਟ ਨਾਲ ਦੀ ਹੋਣਾ, ਲਬਾਰੀਆਂ ਭਰੀਆਂ।
ਨਹੀਂ, ਇਹਦੇ ਨਾਲ ਦਾ ਜਵੈਲਰੀ ਸੈੱਟ ਹੈਗਾ ਮੇਰੇ ਕੋਲ।
ਅੱਛਾ, ਸੈੱਟ ਵੀ ਹੈਗਾ, ਫੇਰ ਠੀਕ ਆ।
ਤੁਹਾਡੇ ਵਿਆਹ ਨੂੰ ਪਾਇਆ ਸੀ? ਨਹੀਂ, ਆਪਣੇ ਵਿਆਹ ਨੂੰ ਪਾਇਆ ਸੀ।
ਨਾ ਤੁਹਾਡੇ ਨੂੰ
ਅੱਛਾ, ਇੱਕ ਆ ਦੇਖੋ,
ਚੋਕਰ ਸੈੱਟ ਚ ਆ ਗਿਆ ਨਾ ਵੀ, ਕਿੰਨਾ ਸੋਹਣਾ ਦੀਦੀ।
ਆਂਟੀ ਕੋ ਸੈੱਟ ਦਾ ਵਧੀਆ ਏ। ਹਾਂ, ਆ ਵੀ ਘੈਂਟ ਆ।
ਉਹਨੇ ਹੋਰ ਡੱਬਾ ਖੋਲ ਲਿਆ, ਮੈਂ ਬੰਦ ਕਰ ਗਿਆ।
ਨੂਰੂ
ਉਹਨੇ ਸ਼ੇਡ ਉਹੀ ਕੱਢਣਾ ਜਿਹੜਾ ਉਹਦੇ ਮਤਲਬ ਦਾ। ਆ ਦੇਖ ਬੱਚਾ, ਇੱਕ ਤਾਂ ਹੈ।
ਉਹ ਵੀ ਕਿੰਨਾ ਪਿਆਰਾ ਹੈ ਨਾ।
ਆਂਟੀ ਕਾਨੂੰ ਦਿਖਾਉਣੇ, ਮੇਰੇ ਸਰਦਾਰ ਦਾ ਦਿਲ ਘੁ- ਘਟਦਾ।
ਲੈ,
ਨਹੀਂ ਨਹੀਂ, ਏਦਾਂ ਕੁਛ ਨਹੀਂ ਹੈ।
ਆ ਇੰਨਾ ਮਾੜਾ ਸਰਦਾਰ ਆ ਤੇਰਾ?
ਚਲੋ ਬਸ ਹੁਣ ਤੁਸੀਂ ਆਏ। ਹਾਏ,
ਕੀ ਹੋਇਆ?
ਹੈਂ, ਦੱਸ।
ਇਹ ਮੈਂ ਕਿਹਾ ਤਾਂ ਤੁਹਾਨੂੰ, ਮੇਰੇ ਨਾੜ ਚੜ ਗਈ ਗਰਦਨ ਨੂੰ।
ਲਿਆ ਮੈਂ ਤਾਰਾ ਠਾ ਉਹ ਨਾੜ ਜੀ ਚੜ।
ਕੀ ਹੋਇਆ? ਕੀ ਹੋਇਆ?
ਚੜ ਗਈ ਤੇ ਨਾੜ ਨਹੀਂ
ਨਾੜ ਚੜ ਗਈ।
ਐਮ ਆਰ ਦੀ ਦਵਾਈ ਲੈ ਲਓ, ਜ਼ਿਆਦਾ ਠੀਕ ਰਹੇਗਾ।
ਚੜ ਜਾਂਦੀ। ਅੱਛਾ ਅੱਛਾ।
ਸੋ ਹੁਣ ਦੇਖੋ, ਆ ਮੈਂ ਲੈ ਲੈਂਦੀ ਨਾ, ਜੈਸਮੀਨ ਲੈ ਲੈਂਦੀ ਆ ਮੈਂ।
ਹੂੰ, ਹਾਂ,
ਦੀਦੀ ਆ ਲੈ।
ਹੂੰ,
ਮੈਂ ਚੱਲਿਆ ਆਪਣਾ, ਪੈਸੇ ਦੇ ਕੇ ਆ ਜਿਓ।
ਐਦਾਂ ਕਿੱਦਾਂ ਜਾਣ ਦਵਾਂਗੇ ਤੁਹਾਨੂੰ ਅਸੀਂ?
ਹਾਂ, ਕਿਰਾਇਆ ਕਿਰਾਇਆ ਲਾ ਕੇ ਆਉਣਾ ਪੈਣਾ, ਇਹ ਦੇਖ ਲਓ।
ਘੜੀਸ ਕੇ ਨਾ ਲਿਆਉਣਾ ਪਵੇ, ਦੇਖੀ ਕਿੱਦਾਂ ਲਿਆਉਂਦੇ।
ਬਿਲਕੁਲ
ਕੋਈ ਨਾ, ਕੋਈ ਨਾ, ਪੇਕੇ ਨੇੜੇ ਹੀ ਆ
ਹਾਂ,
ਹਾਂ
ਦੋਨਾਂ ਦੇ,
ਅੱਛਾ,
ਹਾਂ, ਨਾ ਸਾਰੇ ਵੀ ਨੇੜੇ ਹੀ ਆ।
ਦੂਰ ਨਹੀਂ ਹੈਗੇ।
ਸਿੱਧਾ ਟੈਂਪੂ ਕਰਕੇ ਫੂਲਾਂ ਨੂੰ ਆਟੋ ਕਰ
ਹਾਂ, ਜਦੇ ਫੂਲ ਪਹੁੰਚ ਜਾਣਾ ਸੀ।
ਹਾਂ
ਕਰਕੇ ਆਟੋ ਕਿਹੜਾ ਹਲੇ
ਨਹੀਂ ਪੇਕੇ ਮੈਂ ਤਾਂ ਕਿਹਾ ਨੇੜੇ ਵੀ, ਪੇਕੇ ਵਾਲਿਆਂ ਨੇ ਸਹੁਰੇ ਛੱਡੇ ਹੋਣੀਆਂ ਆਏ ਕਹਿੰਦੀ ਸੀ ਮੈਂ।
ਹੂੰ।
ਨਾ ਆਪਾਂ ਆਪ ਜਾਉਂਗੇ, ਆ ਭਾਈ ਨੂੰ ਕਵਾਂਗੇ ਆ ਸਾਡੇ ਪਤੀ ਪਰਮੇਸ਼ਰ, ਇਹਨਾਂ ਤੇ ਲਓ ਪੈਸੇ।
ਹਾਂ।
ਹਾਂ।
ਸਿੱਧਾ ਡੰਗਰਾਂ 'ਚ ਤਾਰਨਾ ਜਾ ਕੇ ਟੈਂਪੂ।
ਚਲੋ ਜੀ, ਮੈਂ ਠੀਕ ਆ, ਅਹ ਅਗਲੇ ਬਲੌਗ 'ਚ ਮਿਲਦੇ ਆ।
ਨੂਰ
Thank you ਸੋ ਮਚ ਜੀ, ਇੰਨਾ ਸਪੋਰਟ ਕਰਿਆ ਤੁਸੀਂ।
ਮਿਲ ਨੂਰ।
ਆਂਟੀ ਨਾਲ ਸਾਡਾ ਲਵ you ਚੱਲਦਾ ਹੀ ਰਹਿਣਾ ਇਸ ਤਰ੍ਹਾਂ, ਠੀਕ ਨਹੀਂ ਆਂਟੀ?
ਹਾਂਜੀ,
ਸਤਿ ਸ੍ਰੀ ਅਕਾਲ ਜੀ।
ਓ।
ਆਂਟੀ ਜੀ ਕੋਲ ਵਿਜ਼ਿਟ ਕਰਿਓ ਜਰੂਰ ਭਾਈ।
ਓਕੇ ਫਿਰ, ਬਾਏ ਬਾਏ। ਹਾਂ।